ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to new vlog. ਤੇ ਅੱਜ ਇੱਥੇ ਬਣਨ ਲੱਗੀ ਆ ਇੱਕ ਅਲੱਗ ਤਰ੍ਹਾਂ ਦੀ ਕੜੀ, ਬਹੁਤ ਜ਼ਿਆਦਾ ਸਵਾਦ ਬਣਦੀ ਆ। ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਵੇਖਿਓ। ਬਾਕੀ ਅਸੀਂ ਇਹ ਕੜੀ ਬਣਾਉਣ ਲੱਗੇ ਹਾਂ। ਇੱਕ ਵਾਰੀ ਅਸੀਂ ਬਣਾਈ ਸੀ ਮੋਟਰ ਤੇ, ਬਹੁਤ ਚਿਰ ਹੋ ਗਿਆ, ਤੇ ਅੱਜ ਘਰੇ ਬਣਾਉਣ ਲੱਗੇ ਆ।
ਹੁਣ ਕੜੀ ਪੱਤਾ।
ਇਹਦੇ ਵਿੱਚ ਕੀ ਕੀ ਪਾਇਆ?
ਜੀਰਾ ਪਹਿਲਾਂ ਪਾਇਆ, ਓਲਿਵ ਆਇਲ ਪਾ ਕੇ, ਜੀਰਾ ਪਾ ਕੇ, ਕੜੀ ਪੱਤਾ, ਕਾਲੀ ਮਿਰਚ ਸਟਰ ਕਰ ਦਾਂਗੇ। ਫਿਰ ਆਪਾਂ ਹੁਣ ਪਾ ਦਾਂਗੇ ਇਹਦੇ ਵਿੱਚ ਮੇਥੀ ਪਾ ਦਈਏ। ਹੁਣ ਵੇਖੀਏ ਇਹਦੀ ਸਮੈਲ ਵੇਖੀਏ ਹੁਣ।
ਇਹਦੇ ਵਿੱਚ ਆਪਾਂ ਪਾਉਣੀ ਹੈ ਹਿੰਗ।
ਹਿੰਗ ਵੀ ਪਾ ਦਾਂਗੇ। ਉਹ ਜੀ ਚੱਲੀ ਲੱਗਦਾ ਇਹ ਹਨਾ, ਤੇਲ ਵਾਹਵਾ ਗਰਮ ਆ।
ਜਿੰਨਾ ਹੀ ਸਮਾਨ ਪਾਵਾਂਗੇ ਉਨੀ ਜ਼ਿਆਦਾ ਸਵਾਦ ਬਣਦੀ ਆ।
ਹਾਂ, ਬਾਕੀ ਸਭ ਚੀਜ਼ਾਂ ਹੋ ਚੁੱਕੀਆਂ ਵਾ, ਐਨ ਉਹਨਾਂ ਦੇ ਮਹਿਕ ਆਉਂਦੇ ਪਏ, ਖਿੱਲਰ ਗਏ। ਆਹ ਹਰੀਆਂ ਆਹ ਨਹੀਂ ਮਿਰਚਾਂ ਪਾਉਣੀਆਂ ਇਹ ਆਪਾਂ। ਹੁਣ ਆਪਾਂ ਪਾ ਦਾਂਗੇ ਅਦਰਕ। ਹਰੀ ਮਿਰਚ ਵੇਖੀ ਉਹਦੇ ਚ ਟੋਕਰੀ ਚ। ਇਹਨੂੰ ਆਪਾਂ ਕਰ ਲਾਂਗੇ ਨਾਲ ਦੀ ਨਾਲ, ਆਪਾਂ ਹਰੀ ਮਿਰਚ ਕੱਟ ਕੇ ਪਾਵਾਂਗੇ। ਚਾਰ ਮਿਰਚਾਂ ਪਾ ਦਾਂਗੇ ਆਪਾਂ।
ਆ ਪੱਤਿਆਂ ਦਾ ਮੇਨ ਕੰਮ ਕੀ ਆ ਇਹਦੇ ਚ?
ਕਿਹੜੇ ਪੱਤੇ?
ਜਿਹੜੇ ਉਹ ਫਲੇਵਰ ਲਈ।
ਫਲੇਵਰ। ਬਸ ਪਾਉਣੀ ਹੈ। ਨਹੀਂ, ਸਹੀ।
ਇਹਦੇ ਵਿੱਚ ਪਾਤਾ ਵਾ ਲੂਣ, ਮਿਰਚ, ਹਲਦੀ।
ਹੁਣ ਇਹਨੂੰ ਆਪਾਂ ਘੁਮਾ ਲੈਣਾ ਐ ਪੂਰਾ ਪ੍ਰੋਪਰ ਮਿਕਸ ਕਰ।
ਸਵਾਦ ਬਣੀ ਸੀ ਮੋਟਰ ਤੇ, ਬਹੁਤ ਸਵਾਦ ਬਣੀ ਉਦੋਂ ਯਾਦ ਆ।
ਉਹ ਪਾਈ ਦਹੀਂ ਆਵੇ ਤੇਰੀ।
ਬਸ ਦੇ।
ਬਸ ਬਸ ਬਸ। ਹੁਣ ਤਾਂ ਨਾ ਮੈਨੂੰ ਗਰਮ ਪਾਣੀ ਦੇ ਦੇ ਉਹਦੇ ਵਿੱਚ। ਇਹ ਚ ਆਪਾਂ ਹੁਣ ਗਰਮ ਗਰਮ ਪਾਣੀ ਪਾ ਦਈਏ। ਆਤਾ ਗਰਮ ਗਰਮ। ਹੁਣ ਚੰਗੀ ਤਰ੍ਹਾਂ ਆਪਾਂ mix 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 mix. ਹੁਣ ਆਪਾਂ ਸਾਰਾ ਇਹ ਬੈਟਰ ਜੋ ਤਿਆਰ ਕੀਤਾ ਇਹਦੇ ਚ ਪਾ ਦਾਂਗੇ।
ਅੱਛਾ, ਸਾਰਾ
ਚਲੋ, ਜਿਵੇਂ ਮੱਖੀਆਂ ਮਰੀਆਂ ਹੁੰਦੀਆਂ।
ਲੱਗਦਾ ਐ ਆ ਜਿੱਦਾਂ ਮੱਖੀਆਂ ਮਰੀਆਂ ਹੁੰਦੀਆਂ ਹਨਾ, ਕਾਲੀਆਂ ਮਿਰਚਾਂ ਵਾ ਵਿੱਚ। ਕੜੀ ਨੂੰ ਤਾਂ ਹੀ ਬੋਲਦੇ ਕੜੀ, ਜੋ ਕੜੀ ਗਈ, ਕੜੀ ਕੜੀ ਜਾਂਦੀ ਆ, ਫਿਰ ਪਾਣੀ ਪਾ ਦੋ ਹਨਾ, ਪਾਣੀ ਪਾ ਪਾ ਭਰ ਜਾਂਦਾ ਏ।
ਜੀ ਹੋ ਵੀ ਗਈ ਨਾ, ਹੁਣ ਇਹ ਚ ਪਾਣੀ ਪੈਣਾ।
ਥੋੜਾ ਥੋੜਾ ਇਹਦੇ 'ਚ ਪਾਣੀ ਪਾਈ ਜਾਣਾ।
ਹੁਣ ਫਿਰ ਹਾਰਡ ਹੋ ਗਈ, ਆਪਾਂ ਹੋਰ ਪਾਣੀ ਪਾ ਦਾਂਗੇ, ਇੰਨਾ ਪੈ ਹੀ ਜਾਏਗਾ।
ਪਾ ਦੇ।
ਇੱਧਰ ਕੀ ਬਣਨ ਲੱਗਾ ਬਈ?
ਹੁਣ ਆਪਾਂ ਇਹਨੂੰ ਤੜਕਾ ਲਾਉਣਾ ਨਾ ਉੱਪਰ ਰੈੱਡ ਵਾਲਾ।
Olive oil.
Olive, ਮਿਰਚੀ, ਹਨਾ?
ਹਾਂ।
ਕਸ਼ਮੀਰੀ ਲਾਲ ਮਿਰਚ ਪਾ ਦਾਂਗੇ, ਸਿਰਫ ਕਲਰ ਲਈ ਹੁੰਦਾ ਇਹ ਤਾਂ। ਬਸ। ਤੇ ਇੱਧਰ ਆਪਣੀ ਕੜੀ ਵੀ ਤਿਆਰ ਹੀ ਆ ਹੁਣ ਹੋ ਗਈ, ਹੈਨਾ?
ਕੜੀ ਰੈਡੀ ਆ।
ਕੜੀ ਰੈਡੀ ਹੋ ਗਈ ਆ ਤੇ ਹੁਣ ਆਪਾਂ ਇਹਦੇ ਚ ਪਾ ਦਾਂਗੇ ਬੂੰਦੀ।
ਬੂੰਦੀ ਨਾਲ ਇਹਨੂੰ ਸਵਾਦ ਵੱਖਰਾ ਆ ਜਾਂਦਾ।
ਤੇ ਨਾਲੇ ਆਪਾਂ ਪਾ ਦਾਂਗੇ ਧਨੀਆ। ਠੀਕ ਹੈ, ਹੁਣ ਆਪਾਂ ਪਾ ਦਾਂਗੇ ਤੜਕਾ। ਹੁਣ ਆਪਣੀ ਕੜੀ ਤਿਆਰ ਆ ਤੇ ਆਪਾਂ ਗੈਸ ਕਰ ਦਾਂਗੇ ਆਫ। ਇਹਨੂੰ ਉੱਪਰ ਇਦਾਂ ਰੱਖ ਦਾਂਗੇ, ਫਲੇਵਰ ਆ ਜਾਊ। ਕੜੀ ਤਾਂ ਬਣ ਕੇ ਤਿਆਰ ਸੀ ਤੇ ਹੁਣ ਆਪਾਂ ਇੱਥੇ ਚਾਵਲ ਰੱਖ ਦਿੱਤੇ ਆ ਤੇ ਬਸ ਹੁਣ ਬਣਨ ਦੀ ਵੇਟ ਆ ਤੇ ਫਿਰ ਆਪਾਂ ਕਰਦੇ ਆ ਡਿਨਰ।
ਚਲੋ ਬਈ, ਕੜੀ ਚੌਲ ਆਪਣੇ ਰੈਡੀ ਆ ਤੇ ਇੱਧਰ ਕੜੀ ਦੇਖੋ ਬਣੀ ਆਪਣੀ ਬੜੀ ਘੈਂਟ। ਤੇ ਪਾ ਦੇ ਬਈ ਮੈਨੂੰ। ਤੇ ਸਵਾਦ ਤੁਹਾਨੂੰ ਦੱਸਦਾ, ਇਦਾਂ ਨਾ ਕੜੀ ਮੋਟਰ ਤੇ ਬਣਾਈ ਸੀ ਅਸੀਂ, ਇੰਨੀ ਸਵਾਦ ਲੱਗੀ ਸੀ ਨਾ, ਤੇ ਅੱਜ ਤੁਹਾਨੂੰ ਟੇਸਟ ਵੀ ਦੱਸੂਗਾ ਵੀ ਕਿੱਦਾਂ ਦੀ ਬਣੀ ਆ। ਤੇ ਇੱਧਰ ਸਲਾਦ ਕੱਟਣ ਡਿਆ ਬਈ, ਇਹ ਸਲਾਦ ਨਾਲ ਕਹਿੰਦਾ ਮੈਂ ਖਾਣਾ ਵਾ।
ਆ ਲੈ ਲੈ ਆ।
ਤੇ ਸਾਰੇ ਜਾਣੇ ਹੁਣ ਖਾਣ ਲੱਗੇ ਆ।
ਭਾਂਡੇ ਲਿਆਈ ਨਾ ਜੀ।
ਲਾਪਰੀ ਲਾਉਣ ਲੱਗਾ ਦੂਰ, ਇਹਨੇ ਖਾਦਾ ਵੀ ਸੀ, ਕਹਿੰਦੇ ਦੂਰ ਲਾਉਣੀ ਆ।
ਮੰਮੀ।
ਲਾਪਰੇ ਤੇ ਗਾਇਜ਼, ਹੁਣ ਖਾਣ ਲੱਗੇ ਆਪਣੇ ਕੜੀ। ਨਾ ਮੇਰੀ ਹੈ ਨਾ।
ਨਹੀਂ ਜੀ, ਆ ਕੀ ਕੀਤਾ ਈ?
ਜੂਠਾ ਹੀ ਮੇਰਾ।
ਇੱਥੇ ਆ।
ਕੋਈ ਗੱਲ ਨਹੀਂ।
ਹਾਂ।
ਨਹੀਂ, ਆ ਕੀ ਕੀਤਾ? ਹਾਂ, ਮੋਟਾ ਹੈ ਕੋਈ।
ਮੋਟਾ ਹੀ ਕੱਟਿਆ ਥੋੜਾ।
ਵਾਹ ਯਾਰ, ਆਹ ਕੜੀ ਦਾ ਤਾਂ ਸਵਾਦ ਹੀ ਵੱਖਰਾ ਆ।
ਆ ਪੱਠੇ ਮੈਂ ਖਾਣੇ ਆ।
ਹਾਂ।
ਆਹੋ, ਵੱਖਰਾ ਹੀ ਆ ਨਾ।
ਹੂੰ ਹੂੰ
ਇਹ ਇੱਕ ਤਾਂ ਨਾ ਇਹਨਾਂ ਜਿਵੇਂ ਟਮਾਟਰ ਨਹੀਂ ਵੇਖੇ ਹੁੰਦੇ ਕਦੀ।
ਆ ਲੈ ਲੈ।
ਪਤਾ ਦੂਰੀ ਵਾਰੀ ਖਾਣ ਲੱਗਾ, ਰੱਜਿਆ ਫਿਰ ਵੀ ਨਹੀਂ ਆਵੇ। ਲਿਬੜੀ ਹੋਈ ਪਲੇਟ ਦੱਸਦੇ ਇਹ ਵੀ।
ਆ ਇਹਨੇ ਹੁਣ ਮੈਨੂੰ ਆਪਦਾ ਝੂਠ ਦੇਤੀ, ਇਹਨੇ ਮੈਨੂੰ ਆਪਦੀ।
ਵੇਖ ਲਓ,
ਗੁੱਸਾ ਚੜਿਆ,
ਕਹਿੰਦਾ ਵੇਖ ਲਓ।
ਚੱਲ ਸਵਾਦ ਦੱਸ ਜਿਸ ਕਰਨ ਦਾ।
ਪਤਾ ਕੀ ਆ?
ਹਾਂ।
ਓਵਰਆਲ ਲੂਣ ਘੱਟ ਆ, ਸਵਾਦ ਫੁੱਲ ਆ।
ਓਕੇ।
ਡੈਡੀ, ਲੂਣ ਕਿਵੇਂ ਆ? ਥੋੜਾ ਨਾ ਲੂਣ।
ਹਾਂ, ਵੇਖੋ ਕੀ ਕਰੀ ਜਾਂਦਾ।
ਬਸ।
ਪਾਇਆ ਕੀ ਆ? ਮੈਂ ਪਾ ਕੇ ਆਉਣਾ, ਵੇਖੀ ਕਿੰਨਾ ਪਾਉਂਦਾ।
ਲੂਣ ਲੈ ਕੇ ਆਈ ਯਾਰ ਇੱਥੇ, ਮੇਰੇ ਲਈ ਵੀ ਲਿਆ ਦੇ।
ਜਾ ਲੂਣ ਲੈ।
ਨਾ ਸਬਜ਼ੀ
ਰੱਜੀ ਪਾ। ਮੈਂ ਡੈਡੀ, ਕੜੀ ਦਾ ਸਵਾਦ ਕਿਵੇਂ?
ਲੈ ਡੈਡੀ।
ਵਧੀਆ, ਘੈਂਟ ਫੁੱਲ।
ਐਤਕੀ ਦਹੀਂ ਖੱਟਾ ਪਾਇਆ
ਮੰਮੀ ਬੜੀ ਸਵਾਦ ਬਣੀ।
ਐਨ।
ਚਲੋ ਬਈ ਮੰਮੀ ਹੁਣੀ ਵੀ ਆ ਜਾਓ, ਮੇਰੇ ਨਾਲ ਹੀ ਖਾ ਲਓ ਕਹਿੰਦੇ। ਮੰਮੀ ਵੇਖ ਸਵਾਦ, ਬੜੀ ਸਵਾਦ ਈ।
ਖਾ ਲਾ ਤੂੰ ਵੀ।
ਉਹ ਮੈਂ ਖਾ ਲੈਣਾ। ਕਿਵੇਂ ਆ?
ਹਾਂ, ਮੈਂ ਖਾਣਾ ਖਾਂਦਾ।
ਇਹ ਗਈਆ ਬਣਾਉਂਦਾ ਪੂਰਾ।
ਗਈਆ ਨਹੀਂ, ਮੇਰੇ ਦੋਸਤ ਸੀ ਨਾ ਅਕੈਡਮੀ 'ਚ, ਸਾਰੇ ਇਦਾਂ ਹੀ ਖਾਂਦੇ ਆ।
ਹਾਂ, ਦੋਸਤ ਅਕੈਡਮੀ 'ਚ ਸਾਰੇ ਇਦਾਂ ਖਾਂਦੇ ਤੇ ਮੈਂ ਆਪ ਇਦਾਂ ਖਾਣਾ ਵਾਲਾ।
ਹਾਂ।
ਮੈਨੂੰ ਸਵਾਦ ਇਦਾਂ ਲੱਗਦਾ ਜਿਵੇਂ ਤੂੰ ਖਾਣ ਡਿਆ।
ਬੱਲੇ ਇਦਾਂ ਕਰਦੇ ਬਹੁਤ ਵਧੀਆ ਹੁੰਦੇ।
ਸਵਾਦ ਲੱਗਦੇ ਆ। ਡੈਡੀ ਖਾ ਕੇ ਤੇ ਵੇਖ।
ਸੱਚੀ ਡੈਡੀ, ਮਜ਼ਾ ਹੀ ਆ। ਖੰਡ ਥੋੜੀ ਜਿਹੀ ਤੇ ਵਿੱਚ ਤੁਲਸੀ ਤਲਸੀ ਪਾ ਕੇ।
ਗੁੜ ਹੋਈ, ਅਦਰਕ ਪਾ ਕੇ, ਹੈਨਾ?
ਹਾਂ, ਬਣਾ ਦੂੰ ਨਾ, ਬਣਾ ਦੂੰ ਨਾ ਮੰਮੀ ਤੂੰ।
ਤੂੰ ਬਣਾਉਂਦੀ ਫਿਰ। ਮੈਨੂੰ ਵੀ ਆ। ਮੈਂ ਤਾਂ ਥੱਕ ਗਈ, ਮੈਂ ਹੁਣ ਨਹਾ ਕੇ ਆਉਣਾ, ਮੈਂ ਤਾਂ ਕੁਝ ਨਹੀਂ ਖਾਣਾ।
ਮੈਨੂੰ ਪੁੱਛ ਉਦੋਂ ਕਿੰਨਾ ਮਜ਼ਾ ਆਇਆ ਉਹ ਉੱਥੇ ਆਪਾਂ ਅੰਦਰ ਦੇਖ ਕੇ।
ਅੱਜ ਆਪਾਂ ਮਾਰਬਲ ਜਿਹੜਾ ਆਪਣੀ ਟੈਲਾਂ ਨਾ, ਇਹਦੇ ਲਈ ਕਲੀਨਰ ਲੈ ਕੇ ਆਏ ਆ, ਫਲਿੱਪਕਾਰਟ ਤੋਂ ਮੰਗਾਇਆ ਸੀ ਮੈਂ, ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ, 5 ਲੀਟਰ ਆ ਸ਼ਾਇਦ, ਮੈਨੂੰ ਕਲੀਅਰ ਨਹੀਂ ਪਤਾ, ਤੁਹਾਨੂੰ ਦੱਸਦੇ ਆ ਹਨਾ।
ਪੋਚਾ ਲਾਉਣ ਵਾਸਤੇ ਹਨਾ। ਆ ਪੀਪੀ ਮੰਗਾ ਲਈ ਊ।
ਹਾਂ ਹਾਂ,
ਆਹ ਕੀ ਵਿੱਚ ਉਹਨਾਂ ਦੇਤਾ ਬੈਗ ਪਾਉਣ ਨੂੰ ਤੇ ਫ੍ਰੀ ਦੇਤਾ।
ਕੁਛ ਹੈਗਾ
ਨਾ ਉਦਾਂ ਹੀ ਆ, ਝੋਲਾ ਵਾ ਤੇ ਨਾਲ ਬਿੱਲ ਆ ਇਹਦਾ ਬਸ। ਇਹਦੇ ਨਾਲ ਆਪਾਂ ਹੁਣ ਕਲੀਨਰ ਕਲੂਨਰ ਨਾਲ ਪੋਚਾ ਲਾ ਲਿਆ ਕਰਾਂਗੇ। ਐਡੀ ਵਧੀਆ ਵਾ ਕਿ ਆਹੋ ਥੋੜਾ ਆ ਸਕਦਾ ਤੂੰ।
ਵੇ ਮਾਰਬਲ ਤਾਂ ਟਾਈਲ ਆ ਕਲੀਨਰ ਭਲਾ ਕਿੰਨੇ ਲੀਟਰ ਵੇ ਤਾਂ ਸਹੀ।
5 ਹੋਣਾ ਹੈ, ਮੈਂ ਵੇਲਾ ਉਦਾਂ ਹੀ ਪਤਾ 5 ਲੀਟਰ।
ਆ ਫੜ
ਵੈਸੇ ਤੁਸੀਂ ਵੀ ਮੰਗਾ ਸਕਦੇ, ਫਾਇਦਾ ਵਾਲੀ ਚੀਜ਼ ਆ।
ਨਾ ਆਵੇ ਕੀ ਕੀ ਮਾਰਦੀ ਪਾੜਾ ਤਿੰਨੇ ਚੀਜ਼ਾਂ।
ਅੱਛਾ ਗਾਇਸ, ਇਹ ਪਤਾ ਕੀ ਕੀ ਕਰਦਾ ਹੀ ਆ? ਅੱਛਾ, ਲਿਖਿਆ ਰਿਮੂਵ ਹਾਰਡ ਸਟ੍ਰੇਨਸ।
ਯੈਲੋ ਪਨ ਨਹੀਂ ਹੁੰਦਾ ਜਿਹੜਾ
ਹਾਂ, ਮਤਲਬ ਹਾਰਡ ਥੱਲੇ ਕੋਈ ਗੰਦ ਗੁੰਦ ਜ਼ਿਆਦਾ ਜੰਮਿਆ ਹੋਇਆ। ਐਂਟੀ ਬੈਕਟੀਰੀਅਲ, ਮਤਲਬ ਜਿਹੜਾ ਕੀਟਾਣੂ ਵਗੈਰਾ ਵੀ ਮਾਰ ਦਿੰਦੀ ਆ। Crystal clean surface. ਚੀਜ਼ ਵੈਸੇ ਕਿੱਥੇ 300-300 ਦਾ, ਕਿੱਥੇ ਇੱਕ ਵਾਰੀ ਮੰਗਾਓ ਸਿੱਧਾ ਹੀ 300-300 ਦੇ ਆਉਂਦੇ ਆ ਉਹ, ਤੇ ਕਿੱਥੇ ਇੱਕੋ ਵਾਰੀ ਮੰਗਾਇਆ 900 ਦਾ ਨਾ। ਤੇ ਹਾਂ, ਥੱਲੇ ਲਿੰਕ ਸ਼ੋ ਹੁੰਦਾ ਹੋਣਾ, ਤੁਸੀਂ ਵੀ ਸਗੋਂ ਇਹ ਫਾਇਦੇ ਵਾਲੀ ਚੀਜ਼ ਲਿਆ ਕਰੋ ਐਵੇਂ ਦੀ।
960 ਦਾ।
ਤੇ ਬਾਕੀ ਹੈ ਨਾ, ਨਿੱਕੀ ਨਿੱਕੀ ਚੀਜ਼ ਲਈ ਜਾਓ, ਕਿੰਨੇ ਚਿਰ ਕੱਢ ਜਾਣਾ ਕੋਈ ਪਤਾ ਹੀ ਨਹੀਂ, ਸਾਲ ਕੱਢ ਜਵੇ, ਜ਼ਿਆਦਾ ਚਿਰ ਹੀ,
ਇੱਕ ਢੱਕਣ ਵੇਖਦੇ ਆ ਆਪਾਂ।
ਜ਼ਿਆਦਾ ਚਿਰ ਹੀ ਕੱਢ ਜਾਣਾ ਭਰਾਵਾ, ਮੈਨੂੰ ਪਤਾ ਭਾਰ ਹੀ ਬਹੁਤ ਆ। ਆਹ ਵੇਖੋ ਗਾਇਸ, ਮੰਮੀ ਹੁਣਾਂ ਨੇ ਸਿੱਖੀ ਆ ਭਈਆਂ ਤੋਂ ਹਿੰਦੀ, ਤਾਂ ਮੈਂ ਇਹਨਾਂ ਤੋਂ ਹਿੰਦੀ ਬੁਲਵਾਉਣੇ ਆ, ਸਿਰਾ ਹੀ ਲਾਈ ਜਾਂਦੇ ਇੱਥੇ ਬੈਠੇ।
ਇਹ ਟੂਣੇ ਨੂੰ ਕਹਿੰਦੇ ਤੁੰਮ।
ਮੰਮੀ ਬੋਲ, ਹਾਂ ਹਿੰਦੀ ਬੋਲੀ।
हाँ, तुम्हारे पास क्या
ਬਾਈ।
ਸਹੀ ਆ।
ਸਹੀ ਆ, ਐਵੇਂ ਕਹਿੰਦੇ ਆ।
ਹੋਰ ਅੱਗੋਂ।
ਚੱਲ ਆ ਬਹਿ, ਹੁਣ ਵੇਖ ਲੈਨੇ ਆ ਆਉਂਦੀ ਕਿ ਨਹੀਂ ਹਿੰਦੀ।
ਅੱਗੋਂ ਅੱਗੋਂ ਆ ਜਾ।
ਆ ਜਾ, ਵੇਖ ਲੈਨੇ ਆ, ਆ ਜਾ।
ਆ ਜੂਸ ਬਣਾ।
तुम्हारा जूस अच्छा है।
ਹਾਂ।
अच्छा है।
ਹਾਂ, ਅੱਗੋਂ।
ਕੀ?
ਸਹੀ ਆ ਰੱਜੀ।
ਅੱਗੋਂ।
हाँ, तुम्हारा बेटा बहुत अच्छा है।
ਹਾਂ, ਲੈ।
ਅੱਛਾ, ਇੱਕ ਤੁਮਾਰਾ ਤੁਮਾਰਾ ਹੀ ਆਈ ਜਾਣਾ ਵਾ, ਹੋਰ ਕੋਈ ਵਰਡ ਨਾ ਬੋਲੀ।
ਰੱਜੀ ਨਹੀਂ, ਤੂੰ ਉਹਦੇ ਨਾਲ ਗੱਲ ਕਰਨਾ ਮੰਮੀ ਨਾਲ ਹਿੰਦੀ ਚ ਇਹ ਗੱਲ ਕਰ।
ਅੱਗੋਂ ਬੋਲ।
ਕੀ ਮੈਂ ਬੋਲੀ ਆ ਕਿ ਹਾਂ।
आपके पास घर है?
ਹਾਂ।
हिंदी बोलना ਅੱਗੋਂ।
ਹਾਂ, ਹੈ।
कहाँ कहाँ है?
ਇੱਥੇ ਹੈ, ਬਾਹਰ ਪੈਲੀ ਹੈ।
ਹੋਰ।
ਇਹ ਪਿੰਡ ਨੂੰ ਉਹ ਗਾਉਂ, ਆਪਾਂ ਪਿੰਡ ਕਹੀਦਾ ਨਾ, ਉਹ ਗਾਉਂ ਕਹਿੰਦੇ ਆ।
ਨਹੀਂ ਨਹੀਂ, ਲੈਣ ਬੋਲਣੀ, ਉਹ ਪਤਾ ਹੀ ਹੈ।
ਲੈਣ ਬੋਲ ਨਾ ਇਹ ਕੀ।
ਹਾਂ।
ਲੈਣ ਕਿਹੜੀ ਬੋਲਣੀ, ਬੋਲ ਤਾਂ ਦਿੱਤੀ।
ਆ ਵੀ ਬੋਲਣਾ ਹਿੰਦੀ ਜੀ, ਹਾਏ ਹਾਏ, ਸਾਰਾ ਕੁਛ ਹਿੰਦੀ ਚ ਬੋਲ।
ਉਹ ਮੈਨੂੰ ਨਹੀਂ ਆਉਂਦੀ ਇੰਨੀ ਹਿੰਦੀ।
ਨਾ ਤੁਮਕੋ।
ਹੈ
ਬਾ ਇੱਕ ਤੁਮ ਕੋ ਹੀ ਆਉਂਦਾ ਵਾ।
ਤੁਮ।
ਤੁਮ ਕੀ?
ਉਹ ਏਦਾਂ ਕਹਿੰਦੇ, ਤੁਮੇ ਆ ਲੈ ਲਓ।
ਹੈਂ?
ਤੁਮੇ ਆ ਲੈ ਲਓ।
ਤੁਮੇ ਆ ਲੈ ਲੋ, ਐਦਾਂ ਕੋਈ ਹਿੰਦੀ ਹੈ ਹੀ ਨਹੀਂ। ਤੁਮੇ ਆ ਲੈ ਲੋ ਕੀ ਮਤਲਬ?
ਉਹ ਕੋਈ ਚੀਜ਼ ਮਤਲਬ।
ਜਲੂਸ ਹੀ ਕੱਢ ਛੱਡਿਆ।
ਉਹ ਕੁੜੀ ਨਾ ਦੁੱਧ ਲੈਣ ਆਈ ਰਾਮ ਭਈਆਂ ਦੀ, ਉਹ ਵਾਲੀ ਮੰਮੀ ਉਹਨੂੰ ਕਹਿੰਦੀ, "तुमको दूध चाहिए?"
ਮੈਂ ਐਵੇਂ ਕਿਹਾ ਹੀ ਨਹੀਂ।
ਮੈਂ ਕਿਹਾ, ਕਹਿੰਦਾ ਤੈਨੂੰ ਨਾ ਮੈਂ ਕਿਹਾ ਜਦੋਂ ਉਹ ਕਹਾਣੀ ਬੋਲਣੀ ਹੈ ਨਾ।
ਹਾਂ।
ਮੇਰਾ ਰੰਗ ਵੇਖਣ ਡਿਆ।
ਨਹੀਂ ਨਹੀਂ, ਚੱਲ।
ਗੱਲ ਸੁਣੀ, ਜਦੋਂ ਮੈਂ ਉਹ ਤੇ ਤੈਨੂੰ
ਕੀ ਆ ਨਾ ਆਵੇ, ਅੱਗੇ ਲਮਕਿਆ ਪਿਆ ਵਾ।
ਮੰਮੀ ਗੱਲ।
ਨੱਕ।
ਅੱਗੇ ਹੀ ਦੀਂਦਾ ਕੋਈ।
ਹਾਏ, ਗੱਲ ਸੁਣ, ਤੈਨੂੰ ਮੈਂ ਉਹ ਤੇ ਕਹਾਣੀ ਜਦੋਂ ਅਸੀਂ ਬਣਾਈ ਨਾ, ਤੈਨੂੰ ਮੈਂ ਕਿਹਾ ਸੀ, ਮੰਮੀ ਆ ਕਹਿ ਇਹ ਲੋ, ਮਤਲਬ ਕਿਹਾ ਸੀ ਇਹ ਲੋ, ਕਰਦੀ ਜੇ ਲੋ ਕਹੀ ਕਹੀ।
ਨਾ, ਇਹ ਲੋ ਨੂੰ ਜੇ ਲੋ।
ਇਹ ਲਓ, ਇਹਦੇ ਕਿਆ।
ਭਰਾਵਾ, ਉਹ 10 ਵਾਰੀ ਸਿਖਾਇਆ, 10 ਵਾਰੀ ਕਹੀ ਜੇ ਲੋ।
ਇਹ ਲੋ। ਕੱਲਾ ਇੰਨਾ ਵਰਡ ਕਹਿਣਾ ਸੀ, ਇਹ ਲੋ ਕਹਿਣਾ, ਇਹ ਲੋ ਕਹਿਣਾ ਸੀ, ਉਹ ਵੀ 15-20 ਵਾਰੀ ਜੇ ਲੋ। ਆ ਜੀ, ਜੂਸ ਬਣਾਉਣੇ ਪਏ ਇੱਥੇ। ਹਮਕੋ ਤੁਮਕੋ। ਇਹਦੇ ਵਿੱਚ ਆਪਾਂ ਸੇਬ ਸੂਬ ਸਭ ਕੁਝ ਪਾ ਕੇ ਪੀਣ ਲੱਗੇ ਆ। ਚਲੋ ਬਈ, ਭਾਊ ਨੇ ਬਣਾਇਆ ਜੂਸ। ਇਹ ਕਹਿੰਦਾ ਵਾ ਕਿ ਮੈਂ 10 ਦਾ ਗਲਾਸ ਦੇਣਾ ਵਾ, ਤਾਂ ਅਸੀਂ ਕਿਹਾ ਵੀ ਤੈਨੂੰ ਅਸੀਂ ਪੈਸੇ ਹੀ ਨਹੀਂ ਦੇਣੇ। ਤੇ ਇਹ ਤਾਂ ਗੱਲ ਮਾੜੀ ਆ ਨਾ ਵੀ ਫ੍ਰੀ ਨਹੀਂ ਦਿੰਦਾ। ਤੇ ਪੈਸੇ ਕਿੱਦਾਂ ਮੰਗ ਲਏ?
ਮੈਨੂੰ ਲੱਗਦਾ ਸਫਾਈ ਦੁਕਾਨ 'ਚ ਰੱਖਾਂਗੇ, ਹੁਣ ਗਾਹਕ ਹੀ ਤਾਂ ਆਉਣੇ ਆ।
ਉਹ ਮੱਖੀ ਪੈ ਗਈ ਵਿੱਚ ਇੱਕ।
ਹੈਂ?
ਨਹੀਂ।
ਚੱਲ ਜੀ, ਦੁਕਾਨ ਵਾਲੇ ਨੇ ਅੱਧੀ ਕੁ ਬਾਲਟੀ ਬਣਾਈ ਆ, ਹੁਣੇ ਮੁੱਕ ਜਾਣੀ।
ਸਫਾਈ ਤਾਂ ਘੱਟ ਵਾ।
ਗਲਾਸ ਵੀ ਨਹੀਂ ਫੁੱਲ ਭਰਦਾ।
ਇੰਨੇ ਇੰਨੇ ਥੋੜਾ ਪਾਉਣਾ ਵਾ।
ਗਲਾਸ ਵੀ ਨਹੀਂ ਫੁੱਲ ਭਰਦਾ ਤਾਂ।
ਜਿਹੜਾ ਦੇ ਨਾ ਇੱਕ ਵਾਰੀ ਚ ਹੀ ਦੇ।
ਹਾਂ, ਇੱਕ ਵਾਰੀ ਚ ਦੇਗਾ।
ਨਾਲੇ ਅਨਪ੍ਰੋਫੈਸ਼ਨਲ ਜਿਹਾ ਕੰਮ ਕੀ ਕਰਨ ਡਿਆ ਤੂੰ?
ਭਾਈ ਨੂੰ ਕੰਮ ਨਹੀਂ ਆਉਂਦਾ।
ਲਿਆ ਦੇ, ਕੀ ਕੜਛੀਆਂ ਨੂੰ ਪਾਉਣ ਡਿਆ।
ਪੁਰਾਣਾ ਹੋ ਗਿਆ ਭਾਈ। ਭਾਈ ਦਾ ਜੂਸ ਸਵਾਦ ਆ, ਇਹ ਕਹਿ ਸਕਦੇ ਆ।
ਆ ਗਿਆ। ਕਿਵੇਂ ਆ ਜੂਸ?
ਉਹ ਭੈਣੇ ਪਾਏ ਆ।
ਬਹੁਤ ਸਵਾਦ ਬਾਈ ਜੂਸ ਬਣਾਇਆ ਤੂੰ।
ਪਾਏ ਆ ਅੰਗੂਰ।
ਇਹ ਭਾਈ ਨਾ ਅੰਗੂਰ ਵੀ ਪਾਏ ਭਾਈ ਨੇ।
ਇਹ ਕਚਰ ਪਚਰ ਪਾਈ ਆ।
ਆ ਫੇ ਮੇਰਾ ਹੀ ਆ।
ਲੈ ਲਾ।
ਇਹ ਤਾਂ ਭਾਈ ਜੂਸ ਲੈ ਗਿਆ, ਫਾਇਦਾ ਕੀ। ਲਓ ਜੀ, ਅੱਜ ਅਸੀਂ ਨਵੀਂ ਖੁਰਲੀ ਸ਼ੁਰੂ ਕਰਤੀ ਆ ਤਾਂ ਹੁਣ ਐਨ ਵਧੀਆ ਸੁੱਕ ਗਿਆ ਵਾ। ਤੇ ਅੱਜ ਇਹਦੇ ਵਿੱਚ ਪੱਠੇ ਪਾਏ ਆ ਤਾਂ ਮਜ਼ੇ ਨਾਲ ਖਾਣਗੀਆਂ। ਪੁਰਾਣੀ ਖੁਰਲੀ ਤੋਂ ਸ਼ਿਫਟ ਹੋ ਕੇ ਅਸੀਂ ਇੱਧਰ ਕਰ ਦੇਣ ਲੱਗੇ ਆ ਤੇ ਕਿੰਨਾ ਨਾ ਉਹਨਾਂ ਨੂੰ ਵੀ ਫੀਲਿੰਗ ਜੀ ਆਊਗੀ ਨਵੀਂ ਨਵੀਂ ਸ਼ਾਇਦ। ਤੇ ਬਾਕੀ ਸਾਨੂੰ ਵੀ ਵਧੀਆ ਲੱਗਦਾ ਵੀ ਇੱਧਰ ਆਪਾਂ ਸ਼ਿਫਟ ਕਰ ਦੇਣ ਲੱਗੇ ਇਹਨਾਂ ਨੂੰ। ਤੇ ਹੁਣ ਆਪਾਂ ਖੋਲ ਕੇ ਲਿਆਵਾਂਗੇ ਤਾਂ ਇੱਧਰ ਬੰਨਾਂਗੇ ਤੇ ਤੂੜੀ ਤਾੜੀ ਰਲਾ ਦੇ। ਹੁਣ ਇਹ ਵੀ ਸੌਖਾ ਕੰਮ, ਕਦੀ ਇੱਧਰ ਬੰਨ੍ਹ ਦਿਆ ਕਰਾਂਗੇ, ਕਦੀ ਉੱਧਰ।
ਉਧਰ ਨਹੀਂ ਬੰਨਣੇ।
ਨਹੀਂ ਬੰਨਿਆ ਕਰਾਂਗੇ। ਨਵੇਂ ਥਾਂ ਤੇ ਆ ਗਈ ਗਾਂ। ਆ ਇੱਥੇ।
ਇੱਕ ਪੋਟਾ ਪਾ, ਇੱਕ। ਨਹੀਂ ਨਹੀਂ, ਉੱਤੋਂ ਨਹੀਂ, ਥੱਲੋਂ ਪਾਈ ਹੁੰਦਾ, ਵਿੱਚ ਸੈਂਟਰ 'ਚ ਕਰ। ਹਾਂ, ਤੇ ਹੁਣ ਇੱਕ ਚ ਸਿਰਫ ਕੱਢ ਦੇ।
ਆ ਖੁਰਲੀ ਤੋਂ ਹੀ ਡਰੀ ਜਾਂਦੀ, ਲੈ ਵੇਖ ਲਓ।
ਗਾਂਹ ਹੋ। ਡਰਦੀ ਕਿਉਂ ਆ?
ਇਹਨੂੰ ਨਵਾਂ ਕਹਿੰਦੇ ਹੋਣੀ ਗੰਦ 'ਚ ਹੀ ਬੰਨੋ ਉੱਥੇ ਹੀ ਜਿੱਥੇ ਹੈਗੀ।
ਡਰਨਾ।
ਆਪੇ ਲੱਗ ਜਾਣਾ ਇਹਨੇ ਵੀ। ਤੇ ਇੱਧਰ ਦੇਖੋ ਬਈ, ਗੁਲਾਬ ਦੇ ਆਪਣੇ ਫੁੱਲ ਕਿੱਡੇ ਕਿੱਡੇ ਹੋ ਗਏ। ਗੁਲਾਬ ਦੇ ਆਪਾਂ ਬੂਟੇ ਲਵਾਏ ਸੀਗੇ, ਦੇਖੋ ਕਿੰਨੇ ਹੁਣ ਫੁੱਟਣ ਲੱਗ ਪਏ, ਫੁੱਟਦੀ ਬਹਾਰ ਆ, ਕਿੰਨੇ ਸੋਹਣੇ ਫੁੱਟਦੇ ਪਏ ਦੇਖੋ। ਆਹ ਜ਼ਿਆਦਾ ਸੋਹਣਾ ਫੁੱਟਿਆ ਸਗੋਂ, ਪਹਿਲਾਂ ਫੁੱਟਦਾ ਨਹੀਂ ਪਿਆ ਸੀ, ਹੁਣ ਫੁੱਟਿਆ, ਵੇਖੋ ਕਿੱਡਾ ਸੋਹਣੇ ਲੱਗਦੇ ਪਏ ਦੋਵੇਂ। ਤੇ ਵੇਖਾਂਗੇ, ਕਹਿੰਦੇ ਰੰਗ ਬਰੰਗੇ ਫੁੱਲ ਆ, ਦੇਖਾਂਗੇ ਕਿਵੇਂ ਦੇ ਲੱਗਦੇ ਆ ਫੁੱਲ ਇਹਨਾਂ ਨੂੰ ਜੋ ਵੱਡੇ ਹੋ ਗਏ। ਚਲੋ ਬਈ, ਗੁੱਡ ਮਾਰਨਿੰਗ। ਤੇ ਕੱਲ ਬਣਾਇਆ ਸੀਗਾ ਵਲੌਗ ਕੁਛ, ਤੇ ਬਾਕੀ ਲਵਪ੍ਰੀਤ ਇੱਥੇ ਦੇਖੋ ਰੋਟੀ ਖਾਂਦਾ ਪਿਆ ਵਾ। ਉਹ ਬਈ ਇਹਨੇ ਪਤਾ ਕਿਉਂ ਆ ਜਿਹੜੀ ਪਾਈ ਹੋਈ ਕਿਉਂ ਪਾਈ ਆ? ਆ ਜਿਹੜੀ ਮੰਮੀ ਹੁਣਾਂ ਦਾਲ ਬਣਾਈ ਆ, ਤੇ ਕਹਿੰਦਾ ਹੋਊਗਾ ਲਿਬੜੇ ਨਾ, ਪਤਾ ਨਾ ਲੱਗੇ ਮੰਮੀ ਨੂੰ ਵੀ ਗਾਲਾਂ ਨਾ ਪੈਣ, ਬੜਾ ਤੇਜ਼ ਆ। ਅੱਜ ਵੇਖੋ ਇਹਨੇ ਇਹ ਸਕੀਮ ਬੜੀ ਲਾਉਂਦਾ, ਜਦੋਂ ਮਤਲਬ ਜਿਹੜੀ ਸਬਜ਼ੀ ਬਣਦੀ ਉਹ ਰੰਗ ਦੀ ਟੀ-ਸ਼ਰਟ ਪਾ ਲੈਂਦਾ ਤਾਂ ਕਿ ਉੱਤੇ ਦਾਗ ਨਾ ਪਵੇ। ਵਧੀਆ ਸਕੀਮ ਆ ਹਨਾ। ਹੁਣ ਦੇਖ ਲਓ ਆਹ ਰੰਗ ਆ, ਇਹ ਰੰਗ ਤੇ ਪਤਾ ਨਹੀਂ ਲੱਗਣਾ।